ਵਾਹਿਗੁਰੂ ਭਾਈ ਜੁੱਗੋ ਜੁੱਗ ਦਾ ਲਾਲ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸੱਚਖੰਡ ਚਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਣਵੀਰ ਸਿੰਘ ਜੀ ਤੇ ਸਿੰਘ ਸਾਹਿਬ ਜਥੇਦਾਰ ਸ੍ਰੀ ਆਕਾਲ ਤਖਤ ਸਾਹਿਬ ਗਿਆਨੀ ਰਣਵੀਰ ਸਿੰਘ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤਖਸ਼ੀਦਾਨਾਤ ਹੈ ਤੇ ਸਿੰਘ ਸਾਹਿਬ ਨਾਂਪੁਰ ਸਾਹਿਬ ਹੋਰੇ ਵੀ ਪਹੁੰਚਣ ਵਾਲੇ ਨੇ ਤੇ ਗਿਆਨੀ ਸੁਲਤਾਨ ਸਿੰਘ ਜੀ ਤੇ ਉੱਥੇ ਹੀ ਮੈਂ ਮਾਫੀ ਚਾਹੁੰਦਾ ਸਾਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ ਹੋਰਾਂ ਤੋਂ ਤੇ ਜਿੱਥੇ ਸਾਡੇ ਸੰਤ ਮਹਾਂਪੁਰਖ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਜਿਹੜੇ ਸਾਹਮਣੇ ਖੜੇ ਨੇ ਪ੍ਰਿੰਸ ਵਾਲੇ ਜਾਂ ਮੇਰੇ ਆਪਣੇ ਸਾਡੇ ਨਿਹੰਗ ਸਿੰਘ ਭੋਜਾ ਥੋੜਾ ਜਿਹਾ ਥੱਲੇ ਬਹਿ ਜਾਣ ਮੈਂ ਬਸ 1 ਮਿੰਟ ਹੀ ਮਹਾਂਪੁਰਖਾਂ ਦੇ ਕਿਉਂਕਿ ਸਾਡੇ ਸਰਕਾਰ ਜੋ ਸਿੰਘ ਸਾਹਿਬ ਆਏ ਨੇ ਉੱਥੇ ਮਾਪਾ ਕਰਮਜੀਤ ਸਿੰਘ ਜੀ ਯਮਨਾ ਨਗਰ ਵਾਲੇ ਸੇਵਾਮੰਤੀ ਮਹਾਂਪੁਰਖ ਤੇ ਉੱਥੇ ਹੀ ਸੰਤ ਬਾਬਾ ਮਨਮੋਹ ਸਿੰਘ ਜੀ ਬਾਰਨ ਵਾਲੇ ਤੇ ਨਾਲ ਸੰਤ ਬਾਬਾ ਜੋਗਨ ਸਿੰਘ ਜੀ ਕਰਨਾਲ ਵਾਲੇ ਜਥੇਦਾਰ ਬਾਬਾ ਅਰਬਾਖਰ ਸਿੰਘ ਜੀ ਦਰਪੰਨ ਬਾਬਾ ਬਿਲੀ ਚਾਂਦੀ ਭਾਵੇਂ ਵਿਦੇਸ਼ ਗਏ ਹੋਏ ਨੇ ਉਹਨਾਂ ਨੇ ਆਪਣੇ ਵੱਲੋਂ ਪਿਆਰੇ ਬਾਬਾ ਨਾਨਕ ਸਿੰਘ ਜੀ ਹੋਰਾਂ ਨੂੰ ਭੇਜਿਆ ਤੇ ਸਾਡੇ ਸਾਰੀਆਂ ਬਹਿਮ ਸਿੰਘ ਜਥੇਵੰਦੀਆਂ ਦੇ ਮੁਖੀ ਸਾਹਿਬਾਨ ਤੇ ਜਥੇਦਾਰ ਬਾਬਾ ਜੋਗਨ ਸਿੰਘ ਜੀ ਤਰਨਾਦਾਲ ਬਾਬਾ ਬਕਾਲਾ ਸਾਹਿਬ ਹੋਰ ਸਾਰੇ ਬਹਿਮ ਸਿੰਘ ਜਥੇਵੰਦੀਆਂ ਆਪਣੀ ਆਪਣੀ ਹਾਜ਼ਰੀ ਨਾਲ ਤੰਤਨ ਜੁਗੋ ਜੁਗ ਅਟਲ ਤੰਤਨ ਸੈਕਰੀ ਗੁਰੂ ਕ੍ਰਾਂਤ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਜਿਹੜੇ ਇਹਨਾਂ ਸਮਾਗਮਾਂ ਦੇ ਵਿੱਚ ਵਰਸੀ ਸਮਾਗਮਾਂ ਤੇ ਆਪਣੀ ਹਾਜ਼ਰੀ ਲਵਾਉਣੋਂ ਆਪਦੇ ਤੇ ਪਹੁੰਚੇ ਨੇ ਸਾਰਿਆਂ ਨੂੰ ਗੱਜ ਕੇ ਫਤਿਹ ਚਾਉਂਦਾ ਗੱਜ ਕੇ ਫਤਿਹ ਚਾਉਂਦੀ ਵਾਹਿਗੁਰੂ ਜੀ ਕੀ ਫਤਿਹ ਧਰਤੀ ਬਾਣੀ ਆਈ ਤੇ सगली ਚਿੰਤ ਮੁਟਾਈ ਦੇ ਮਹਾਵਾਕ ਅੰਕਾਸ ਅੱਜ ਇੱਥੇ ਤੰਤਨ ਸੈਕਰੀ ਗੁਰੂ ਕ੍ਰਾਂਤ ਸਾਹਿਬ ਜੀ ਦੇ ਅਖੰਡ ਪਾਤਸ਼ਾਹ ਸਾਹਿਬ ਦੇ ਭੋਗ ਜਿਹੜੇ ਪਾਇਏ ਗੁਰਦੁਆਰਾ ਫਿਰਸਾਹ ਸੋਣੀ ਨਹਿੰਮ ਸਿੰਘਾ ਪੁੱਢਾ ਦਲ ਯਾਦ ਦਾ ਪਾਪਾ ਦੀਪ ਸਿੰਘ ਜੀ ਤਲਵੰਡੀ ਸਾਹਿਬ ਉਹ ਗੁਰੂ ਕਾਸ਼ੀ ਜਿਹੜਾ ਬਠਿੰਡਾ ਵਿਕੇ ਆ ਪਾਏ ਜਿਹੜਾ ਜੋੜ ਮੇਲਾ ਸਾਜਖੰਡ ਵਾਸੀ ਪਾਪਾ ਸਹਿਬ ਸਿੰਘ ਜੀ ਕਲਾਤਾਰੀ ਉਹਨਾਂ ਦੀ ਵਿਆਸਗੀ ਜਿਹੜੀ ਵਰਸੀ ਆਪਾਂ ਪੂਰੇ ਸ਼ਰਧਾ ਭਾਵਨਾ ਤੇ ਸਤਕਾਰ ਨਾਲ ਮਨਾ ਰਹੇ ਆ ਤੇ ਉਹ ਜਿਹੜੇ ਪੁੱਢਾ ਦਲ ਦੇ ਵਿਆਰ ਨੇ ਜਥੇਦਾਰ ਸੀ ਜਿੱਥੇ ਬੁੱਢਾ ਦਲ ਦੇ ਉਹ 11ਵੇਂ ਜਥੇਦਾਰ ਸੀ ਉਹਨੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਵੀ ਜਥੇਦਾਰੀ ਦੀ ਸੇਵਾ ਨਿਭਾਈ ਸੰਭਾਲੀ ਤੇ ਨਾਲ ਹੀ ਉਹਨਾਂ ਨੇ ਜਿੱਥੇ ਸਾਡੇ ਹੋਰਾਂ ਨਾਲ ਸਾਰੇ ਨਾਲ ਤੇ ਪਿਛਲੇ ਦਿਨੀ ਆਪਾਂ ਅੱਜ ਵੀ ਗੱਲ ਕਰਦੇ ਆਂ ਪਰ ਬਹੁਤ ਸੰਖੇਪ ਦੀ ਗੱਲ ਕਰਨੀ ਆ ਤੇ ਪਿਛਲੇ ਦਿਨੀ ਜਦੋਂ-ਜਦੋਂ ਵੀ ਸ਼੍ਰੋਮਣੀ ਪੰਚ ਅਕਾਲੀ ਬੁੱਢਾ ਦਲ ਪੰਜਵਾਂ ਤੱਕ ਸਾਡੇ ਸਾਹਮਣੇ ਦੇ ਹੈਂਡਸੈਕ ਜਥੇਬੰਦੀਆਂ ਦੇ ਮੁਖੀ ਸਹਿਬਾਨ ਨੇ ਜਿਨ੍ਹਾਂ ਦੇ ਵਿੱਚ ਬਾਬਾ ਅਵਤਾਰ ਸਿੰਘ ਜੀ ਦਲ ਪੰਖ ਬਾਬਾ ਬਲੀ ਚੰਦ ਜੀ ਤੇ ਉਵੇਂ ਹਰਨਾ ਮੈਨਾ ਵਾਲੇ ਮਹਤੋਪ ਨੇ ਜਾਂ ਬਾਬਾ ਚੂਗਾ ਸਿੰਘ ਜੀ ਨੇ ਹੋਰ ਵੀ ਸਾਡੇ ਬਹੁਤ ਸਾਰੇ ਦਰ ਨੇ ਤੇ ਜਿਹੜੇ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਸਿੱਖੀ ਦਾ ਪ੍ਰਚਾਰ ਕਰਦੇ ਆ ਉਵੇਂ ਕੋਈ ਸਿੱਖੀ ਬਾਣੀ ਬਾਣਾ ਪੰਖ ਮਚਾ ਲੋ ਸਿੰਘ ਗੁਰੂ ਦਾ ਪੰਛੀ ਜਾਂਦਾ ਕਈ ਦੁਵਾਨੀਆਂ ਮਸਤਾਨੀਆਂ ਫੌਜਾਂ ਵੀ ਹੁੰਦੀਆਂ ਨੇ ਜਿਹੜੇ ਸਾਡੇ ਚੰਗੇ ਕਰਤਾਰ ਨਹੀਂ ਆਏ ਵੀ ਨਹਿਂਗ ਬੁਵਾ ਖੋਲ ਦੇ ਉਹ ਨਸੰਗ ਤੇ ਇਹ ਇੱਕ ਕਹਾਵਤ ਸੀ ਨਹਿਂਗ ਸਿੰਘ ਫੌਜਾਂ ਆਦੀਆਂ ਨੇ ਹੁਣ ਕੋਈ ਇੱਥੇ ਡਰ ਪਾਉ ਨਹੀਂ ਤੇ ਕੁਝ ਮਾਰੇ ਲੋਕ ਨੇ ਜਿਵੇਂ ਬੁੱਢਾ ਦਲ ਨੇ ਪਿਛਲੇ ਜਿਹੜੇ ਕਈ ਸਾਲਾਂ ਤੋਂ ਲੈ ਕੇ ਧੂਆਂ ਧਾਲ ਜਿਹੜਾ ਪ੍ਰਚਾਰ ਕੀਤਾ ਜਿੱਥੇ ਦਿੱਲੀ ਦੇ ਨਾਲ ਕਿਨੇ ਦੇ ਸਾਹਮਣੇ ਜਾਂਦੇ ਹਰ ਸਾਲ ਜਿਹੜਾ ਬਾਣੀ ਬਾਣੀ ਦਾ ਪ੍ਰਚਾਰ ਕੀਤਾ ਜਾਂਦਾ ਦੇਸ਼-ਵਦੇਸ਼ਾਂ ਦੇ ਵਿੱਚ ਹੀ ਜਾ ਕੇ ਨਹਿੰਸਿੰਗ ਫੌਜਾਂ ਦਾ ਜਿਹੜਾ ਭਾਵੇਂ ਯੂਐਸਏ ਕੈਨੇਡਾ ਅਮਰ ਜਿਹੜਾ ਇੰਗਲੈਂਡ ਵੀ ਤੇ ਆਸਟ੍ਰੇਲੀਆ ਆਸਾਨਾ ਕੰਟਰੀਆਂ ਦੇ ਵਿੱਚ ਜਿੱਥੇ-ਜਿੱਥੇ ਵੀ ਜਾਣ ਦਾ ਮੌਕਾ ਮਿਲਿਆ ਨਹਿੰਸਿੰਗ ਫੌਜਾਂ ਨੂੰ ਲੋਕੀ ਹੱਥਾਂ ਤੇ ਤਲੀਆਂ ਦੀਆਂ ਹੱਥਾਂ ਦੇ ਜੋਕ ਕੇ ਇੰਨਾ ਸਤਿਕਾਰ ਕਰਦੇ ਨੇ ਪਰ ਇਹ ਉਸਤ ਲੋਕ ਜਿਹੜੇ ਜਿਸੇ ਬੇਖਤੇ ਵਿੱਚ ਆ ਜਾਂਦੇ ਨੇ ਉਹ ਕੱਲੇ ਨਹਿ ਸਿੰਘ ਫੌਜਾਂ ਦੇ ਵਿੱਚ ਹੀ ਨਹੀਂ ਨਹਿ ਸਿੰਘਾਂ ਦਾ ਪ੍ਰਚਾਰ ਬਹੁਤ ਜ਼ਿਆਦਾ ਹੋ ਰਿਹਾ ਸੀ ਕਈ ਲੋਕਾਂ ਨੂੰ ਪਸੰਦ ਨਹੀਂ ਸ਼ਾਇਦ ਹੋਊਗਾ ਇਸ ਸਮੇਂ ਕਿਹਾਇਆ ਉਹ ਪੰਥ ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨ ਦੇ ਉਪੰਨ ਕਦੇ ਨਹਿ ਸਿੰਘ ਫੌਜਾਂ ਨੇ ਧੰਨ ਧੰਨ ਨਹੀਂ ਕਿਹਾ ਕਦੇ ਬੁੱਢਾ ਦਲ ਦੇ ਜਿੰਨੇ ਵੀ ਜਥੇਦਾਰ ਹੋਏ ਨੇ ਉਹ ਆਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਹੋਏ ਨੇ ਬੁੱਢਾ ਦਲ ਦੇ ਕੋ ਲੋਈ ਅਮਰ ਛੱਕੇ ਭਾਵੇਂ ਲਾਂਕਸਰ ਵਾਲੇ ਨਾਹਪੁਰਾ ਕਲੇਰਾ ਵਾਲੇ ਜਿੰਨੇ ਵੀ ਇਹ ਸਾਰੇ ਬੁੱਢਾ ਦਲ ਦੇ ਅਮਰ ਧਾਰੀ ਸੀ ਕੂਕਿਆਂ ਦੇ ਵੀ ਜਿਹੜੇ ਇਹ ਸਾਰੇ ਬੁੱਢਾ ਦਲ ਦੇ ਅਮਰ ਧਾਰੀ ਸੀ ਭਾਵੇਂ ਮਹਾਰਾਜਾ ਪਟਿਆਲਾ ਉਹ ਵੀ ਬੁੱਢਾ ਦਲ ਦੇ ਅਮਰ ਧਾਰੀ ਸੀ ਬੁੱਢਾ ਦਲ ਦੇ ਜਥੇਦਾਰ ਜਿਹੜੇ ਉਹ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਰਦੇਵ ਸਿੰਘ ਕੋਈ ਮਾੜਾ ਮੋਟਾ ਜੇ ਇੱਕ ਅੱਤੇ ਕੋਈ ਕਿਸੇ ਨੇ ਇਹੋ ਜੀ ਮਾੜੀ ਹਰਕਤ ਕੀਤੀ ਹੈ ਤੇ ਸਾਨੂੰ ਸਾਰਿਆਂ ਨੂੰ ਉਹਦੇ ਵਿੱਚ ਨਹੀਂ ਆ ਦੇਖਣਾ ਚਾਹੀਦਾ ਨਹਿਂਦ ਸਿੰਘ ਫੌਜਾਂ ਨੂੰ ਪਤਾ ਕਿ ਕਿਵੇਂ ਪ੍ਰਾਤਨ ਮਰਿਆਦਾ ਨੂੰ ਕਾਇਮ ਰੱਖਣਾ ਹੈ ਕਿਵੇਂ ਉਹਨਾਂ ਨੂੰ ਸੋਧਣਾ ਹੈ ਜਿਨ੍ਹਾਂ ਜਿਨ੍ਹਾਂ ਨੇ ਮਰਿਆਦਾ ਦੇ ਖਿਲਾਫ ਜਿਹੜੀ ਕਦੇ ਵੀ ਕੋਈ ਹਰਕਤ ਕੀਤੀ ਆ ਉਹ ਸਾਰੀਆਂ ਨਹਿਂਦ ਸਿੰਘ ਜਥੇਬੰਦੀਆਂ ਉਹਨਾਂ ਨੂੰ ਜ਼ਰੂਰ ਉਹਨਾਂ ਦਾ ਜਿਹੜਾ ਹਿਸਾਬ-ਕਿਤਾਬ ਕਰਨਗੇ ਸਿੰਘ ਸਾਹਿਬ ਜੀ ਪਾਵੇ ਨਾ ਹਣ ਹੋਗਾ ਆਵੇ ਸਿੰਘ ਸਾਹਿਬ ਜੀ ਨੂੰ ਪਤਾ ਹੈ ਕਿ ਨਹਿਂਦ ਸਿੰਘ ਫੌਜਾਂ ਇਹ ਜਿਨ੍ਹਾਂ ਨੇ ਪ੍ਰਾਤਨ ਪੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਜਿਹੜੀ ਇਤ ਬਿਤ ਮਰਿਆਦਾ ਨੂੰ ਸਾਹਮਣਾ ਹੋਇਆ ਫਿਕਰ ਕਰਨ ਦੀ ਲੋੜ ਨਹੀਂ ਜੋ ਅੱਜ ਕੱਲ ਦਾ ਇਹ ਚੱਲ ਰਿਹਾ ਮਾਹੌਲ ਆਪਾਂ ਤਾਂ ਹੀ ਜੇ ਆਕਾਦੀ ਬਾਬਾ ਫੁੱਲਾ ਸਿੰਘ ਨੂੰ ਯਾਦ ਕਰਦੇ ਆਂ ਤੇ ਉਹਨਾਂ ਨੇ ਜਿਹੜੇ ਫੈਸਲੇ ਲਏ ਉਸ ਵੇਲੇ ਉਸ ਹੀ ਮਹਾਨ ਆਕਾਦੀ ਬਾਬਾ ਫੁੱਲਾ ਸਿੰਘ ਜੀ ਜਥੇਦਾਰ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੇ ਕੋਲੜਿਆਂ ਦੀ ਸਜ਼ਾ ਜਿਹੜੀ ਹੁਣ ਵੀ ਇਮਲੀ ਤਿਆਰ ਹੈ ਸਿੰਘ ਸਾਹਿਬ ਜੀ ਪਰਵਾਹ ਨਾ ਕਰੋ ਤੁਹਾਡੇ ਨਾਲ ਜੇ ਮਾੜੀ ਜਿਹੀ ਗਲਤੀ ਕਰਦੇ ਤਾਂ ਬੱਸ ਫਿਰ ਬੱਜ ਜਾਵੇਗਾ ਬੰਦੇ ਮਾਰੇ ਆ ਰਹੇ ਆਵੇ ਵੇਤੀ ਭਾਵੇਂ ਸਾਡੇ ਨੇਂ ਜਾਂ ਜਥੇ ਬੰਦਿਆ ਦੇ ਕੋਈ ਵੀ ਕੋਈ ਗਲਤੀ ਕਰਦਾ ਜਾਂ ਫਿਰ 5 ਮਿੰਟ ਦੇ ਦਿਓ ਸਾਨੂੰ ਵੀ ਪਹਿਲਾਂ ਨੂੰ ਫਿਰ ਤੁਹਾਨੂੰ 5 ਮਿੰਟ ਜੀ ਸਾਰਾ ਕੁਝ ਸੁਧਾਰ ਕੇ ਫਿਰ 10 ਮਿੰਟ ਬਾਅਦ ਤੁਹਾਨੂੰ ਉਵੇਂ ਹੀ ਛੁਵਾ ਦੇਵਾਂਗੇ ਕਰਕੇ ਤੇਰਾ ਸਰਦਾਰੀ ਦੇ ਗਲਵਾਤ ਹੁੰਦੀ ਹੈ ਇਹਨਾਂ ਦੀ ਪਰ ਮਰਿਆਦਾ ਛਡਾ ਨਹੀਂ ਲੰਮਣੀ ਚਾਹੀਦੀ ਇਹਨਾਂ ਨੂੰ ਆਪਣਾ ਆਪ ਜਿਹੜਾ ਗੁਰੂ ਨੂੰ ਸਮਰਪਿਤ ਕਰਕੇ ਅਕਾਲ ਪੁਰਖ ਸਾਹਿਬ ਨੂੰ ਸਮਰਪਿਤ ਕਰਕੇ ਤੇ ਚੰਗੀ ਭਾਵਨਾ ਰੱਖਣੀ ਚਾਹੀਦੀ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਆਪੇ ਆਪ ਨੂੰ ਸਮਰਪਿਤ ਕੀਤਾ ਉਹਨਾਂ ਨੇ ਕਿਹਾ ਕਿ ਮੈਂ ਹਾਜ਼ਰ ਹਾਂ ਮੈਨੂੰ ਬੰਦ ਕੇ ਜੜੀ ਉਹਨਾਂ ਦੀ ਜੇ ਸਜ਼ਾ ਲਾਈ ਉਹਨਾਂ ਨੂੰ ਉਹ ਮਾਰੇ ਨਹੀਂ ਸੀ ਗਏ ਕੋਲ ਦੇ ਉਹਨਾਂ ਨੇ ਪਰਵਾਣ ਕੀਤੀ ਸੀ ਮਹਾਰਾਜਾ ਸਾਹਿਬ ਨੇ ਕਿਹਾ ਸੀ ਠੀਕ ਹੈ ਉਹਨਾਂ ਨੇ ਪ੍ਰਮਾਨ ਕੀਤੀ ਆ ਉਹਨਾਂ ਨੇ ਕੱਪੜੇ ਲਾ ਕੇ ਆਲਦੇ ਆਪ ਨੂੰ ਹੀ ਇਮਲੀ ਦੇ ਹਵਾਲੇ ਕਰਤਾ ਸੀ ਇਮਲੀ ਹੋਣ ਵੀ ਤਿਆਰ ਆ ਜਿਹੜੇ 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 ਬਰਿਆਦਾ ਤੋਂ ਉਲਟ ਕੋਈ ਵੀ ਕੰਮ ਕਰਦੇ ਸਿੰਖਾਂ ਦੀ ਅਸੀਂ ਵੀ ਨਾਲ ਸਾਰਿਆਂ ਨੇ ਹੈਂਡਸ਼ੈਕ ਜਥੇ ਬੰਨਿਆ ਉਹਨਾਂ ਦੇ ਬਿਲਕੁਲ ਕੋਈ ਵੀ ਮਨ ਦੇ ਹੱਕ ਚ ਨਹੀਂ ਤੇ ਜਿਹੜੇ ਜਾ ਕੇ ਭੇਥੀ ਲੋਕਾਂ ਦੇ ਕੋਲ ਜਾ ਕੇ ਸੱਚ ਚ ਕਹੋਂਦੇ ਨੇ ਉਹਨਾਂ ਦੇ ਜਗਾ ਜਗਾ ਦੇ ਸਾਡੇ ਬਾਣੇ ਨੂੰ ਕਲੰਕਿਤ ਕਰਦੇ ਨੇ ਤੇ ਉਹਨਾਂ ਦੇ ਉੱਪਰ ਜਿਹੜਾ ਸਖਤ ਮੈਂ ਵੀ ਬਿਆਨ ਦੇ ਰਿਆ ਮੈਂ ਉਹਨਾਂ ਦੇ ਖਿਲਾਫ ਜਿਹੜੀ ਹੈ ਬੁੱਢਾ ਦਲ ਵੱਲੋਂ ਸ਼ਰੋਣੀ ਬਾਠਾ ਅਰਗਦੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਸਖਤ ਕਾਰਵਾਈ ਸਾਡੀਆਂ ਨਹਿਰ ਸਿੰਘ ਜਥੇਬੰਦੀਆਂ ਵੱਲੋਂ ਸਖਤ ਕਾਰਵਾਈ ਜਿਹੜੀ ਅਸੀਂ ਕਰ ਸਕਦੇ ਆ ਉਹ ਕਰਾਂਗੇ ਪਰ ਜਿਹੜਾ ਤੁਹਾਡਾ ਕੰਮ ਹੈ ਉਹ ਤੁਸੀਂ ਕਰਨਾ ਤੇ ਨਾਲ ਉਹਨੂੰ ਲਿਆਰਜ ਨਹੀਂ ਕਰਨਾ ਕਿਸੇ ਦਾ ਵੀ ਭਾਵੇਂ ਇਹ ਤੇ ਹੁੰਦੇ ਜਾਂਦਾ ਹੀ ਸਾਰਾ ਸੰਸਾਰ ਹੈ ਵਾਰੀ ਆਪੋ ਆਪਣੀ ਕੋਈ ਨਾ ਬੰਦਾ ਧੀਰ ਸੋ ਬੇਨਤੀ ਹੈ ਆਪਾਂ ਤਗੜੇ ਹੋ ਕੇ ਮਰਿਆਦਾ ਦੇ ਵੀ ਪਹਿਰਾ ਦੇਣਾ ਆਪਣੇ ਆਪ ਨੂੰ ਸੁਰੱਖਿਅਤ ਵੀ ਰੱਖਣਾ ਸੋ ਬੇਨਤੀ ਹੈ ਸਾਰੀਆਂ ਮਹਿਨਸੰ ਜਥੇਵੰਦੀਆਂ ਵੱਲੋਂ ਆਜੀ ਨੇ ਤੇ ਨਾਲ ਜਿਹੜੇ ਐ ਚਟਾਨ ਦੀ ਤਰ੍ਹਾਂ ਖੜੇ ਐ ਸੀ ਕਦੇ ਵੀ ਮਰਿਆਦਾ ਦੇ ਵਿੱਚ ਆਣ ਨਾ ਆਉਣ ਦਿੱਤੀ ਨਾ ਆਉਣ ਦੇਾਂਗੇ ਬੋਲਣਾ ਨਹੀਂ ਜਾਇ ਸਾਰੇ ਬਾਣੇ ਨੂੰ ਬਦਨਾਮ ਨਾ ਕਰ ਨਹਿ ਸੰਗਾ ਦਾ ਬਾਣਾ ਬਹੁਤ ਉੱਚਾ ਸੁੱਚਾ ਗੁਰੂ ਸਾਹਿਬ ਨੇ ਆਪਨ ਬੌਸਰੀ ਖਾਲਸਾ ਹੈ ਸੰਪਾ ਦਤਿਆ ਰੂਪ ਸਾਧ ਗੁਰੂ ਗ੍ਰੰਥਾ ਸੋ ਆਪ ਜੀ ਦਾ ਸਿੰਘ ਸਾਹਿਬ ਜੀ ਦੀ ਸੁਲਤਾਨ ਸਿੰਘ ਜੀ ਜਥੇਦਾਰ ਜੀ ਪਤਿ ਸ਼੍ਰੀ ਕੇਸਕਰ ਸਾਹਿਬ ਅੱਜ ਜਨ ਲੋਨ ਉਤਵਾਸਤੇ ਇੱਥੇ ਦਰਸ਼ਨ ਉਹਨਾਂ ਨੇ ਦਿੱਤੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਗੀ ਸਿੰਘ ਜੀ ਸਾਡੇ ਦਰਬਾਰ ਸਾਹਿਬ ਤੋਂ ਭਾਈ ਸਾਹਿਬ ਭਾਈ ਪਰਮੇਲ ਸਿੰਘ ਜੀ ਉਹਨਾਂ ਤੋਂ ਫੇਰ ਮਾਫੀ ਮੰਗਦਾ ਸਾਰਿਆਂ ਦਾ ਜਿੰਨੀਆਂ ਵੀ ਗੁਰਸਿੱਖ ਸੰਤਾਂ ਜੇ ਤੂਹਾਨ ਲੱਗਣੇ ਨੇ ਸ਼ਰੋਨੀ ਪੰਤਾ ਕਾਲੀ ਗੋਡਾ ਦਲ ਦੇ ਹੋਰ ਵੀ ਪ੍ਰਚਾਰਕ ਸੱਜਣ ਆਏ ਭਾਈ ਤ੍ਰੀ ਸਿੰਘ ਜੀ ਪੁਨਤ ਕਨਿਆ ਜੀ ਤੇ ਨਾਲ ਜਿਹੜੇ ਸਾਡੇ ਆ ਬਾਬਾ ਤਰਸੇਮ ਸਿੰਘ ਮੋਹਰਾ ਵੀ ਹੋਰ ਸੰਤ ਮਹਾਂਪੁਰਖ ਆਏ ਨੇ ਬਾਬਾ ਜੀ ਬਾਬਾ ਸਾਹਿਬ ਜੀ ਆਏ ਨੇ ਸਿੰਘ ਸਾਹਿਬ ਜੀ ਤੁਸੀਂ ਪਰਵਾਹ ਨਾ ਕਰੋ ਅਸੀਂ ਸਾਰੀ ਆਜਲੀ ਮਰਿਆਦਾ ਦਾ ਇਹ ਮੋਕ ਮਿੰਟ ਦਾ ਹੀ ਕੰਮ ਹੈ ਦੇਖ ਹੀ ਰਹੇ ਹਾਂ ਕਿਹੜਾ ਕਿਵੇਂ ਚੱਲਦਾ ਹੈ ਇਹਨਾਂ ਦੇ ਕਾਬੂ ਕਿਵੇਂ ਕਰਨਾ ਇਹ ਤਾਂ ਸਾਰੀ 10 ਮਿੰਟ ਦੀ ਗੱਲਬਾਤ ਹੈ ਕਿਵੇਂ ਚੱਲਣਾ ਸਾਰਾ ਡਿਸਪਲਿਨ ਬੁੱਢਾ ਗਾਉ ਇਹ ਕੋਈ ਨਵੇਂ ਨਹੀਂ ਸਿੱਖੇ ਸਿਖਾਈ ਹੁੰਦੇ ਨਹੀਂ ਬਲੇ ਪਲਾਏ ਪਚੰਗੀ ਬਲੇ ਪਲਾਏ ਲਾਕੀ ਹੁੰਦੇ ਨੇ ਅੱਛਾ ਕਰਾਂਗੇ ਜੀ ਸਿੰਘ ਜੀ ਆਪ ਜੀ ਵੀ ਦੇਖ ਹੀ ਕਰੋ ਕਿ ਸੰਗਾਂ ਦੇ ਵਿੱਚ ਜਿਵੇਂ ਪਹਿਲਾਂ ਤੋਂ ਮਿਲਦੇ ਓਵੇਂ ਆਓ ਜਾਓ ਤੇ ਸੰਗ ਹੋ ਕੇ ਆਪਾਂ ਸਿੱਖਿਆ ਮਿਲਦਾ ਜਾ ਰਹੇ ਹਾਂ ਖੰਡੇ ਪਾਟੇ ਦਾ ਅਮਰਤ ਨਹੀਂ ਛਕਿਆ ਉਹ ਜਰੂਰ ਖੰਡੇ ਪਾਟੇ ਦਾ ਅਮਰ ਛਕਣ ਬਾਣੀ ਬਾਣੇ ਦੇ ਧਾਰਨੀ ਹੋਣ ਨਾ ਵੀ ਸਤਿਬਾਬਾ ਮਿੱਠਾ ਸਿੰਘ ਹੋਰਾਂ ਦੇ ਉਸਤਾਦ ਤੋਂ ਬਾਬਾ ਛੋਟਾ ਸਿੰਘ ਜੀ ਆਏ ਨੇ ਉਹਨਾਂ ਨੂੰ ਵੀ ਜੀ ਆਇਆਂ ਧੰਨਵਾਦ ਬੇਨਤੀ ਕਰਦਾ ਜਿਹੜੇ ਕੋਲ ਲੋਕ ਨੇ ਪਿਛਲੇ ਸਾਲ ਅਕਾਲ ਤਖਤ ਸਾਹਿਬ ਦੇ ਵੀ ਉਹਨਾਂ ਨੇ ਥੋੜੀ ਗੜਬੜ ਕਰਨ ਦੀ ਉਹਨਾਂ ਨੂੰ ਪਸੰਦ ਨਹੀਂ ਹੁੰਦੀਆਂ ਕਈ ਚੀਜ਼ਾਂ ਐ ਕਿ ਉਹ ਇਹਨਾਂ ਦੀ ਨੈਤਿਕ ਸੰਗਾਂ ਦੀ ਪ੍ਰਾਤਮਕ ਮਰਿਆਦਾ ਬਹਾਲ ਇਹਨਾਂ ਤੇ ਐਕਸ਼ਨ ਲੈਣਾ ਤੁਹਾਡਾ ਹੀ ਫਰਜ਼ ਹੈ ਸੰਤ ਜੀ ਅਸੀਂ ਸਾਡਾ ਕੋਈ ਵੀ ਜਿਹੜੀ ਨੈਤਿਕ ਜਥੇਬੰਦੀਆਂ ਉਹ ਮਰਿਆਦਾ ਤੋਂ ਨਾ ਉਲਟ ਕੇ ਚੱਲੀਆਂ ਨੇ ਤੇ ਮਰਿਆਦਾ ਦੇ ਵਿੱਚ ਰਹਿ ਕੇ ਸਾਰੇ ਕੰਮ ਕਰਦੇ ਇਹਨਾਂ ਨੂੰ ਕੁਝ ਕਹਿੰਦਾ ਆ ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚ ਪੂਵਾਂਗਾ ਧੰਨਵਾਦ ਸਰਦਾਰ ਭਗਵਾਨ ਸਿੰਘ ਜੀ ਜੋਲ ਜੀ ਹੁਣ ਆਪ ਸਿੰਘ ਸਾਹਿਬ ਜੀ ਅਤੇ ਯਾਨੀ ਸੁਲਤਾਨ ਸਿੰਘ ਆਜੋ ਡਾਕੂਮੈਂਟ ਆਪ ਜੀ ਵੀ ਕਰ ਦਿਓ ਕਿਰਪਾ ਸਿੰਘ ਸਾਹਿਬ ਯਾਨੀ ਸੁਲਤਾਨ ਸਿੰਘ ਜੀ ਕਿਉਂਕਿ ਇਹਨਾਂ ਨੇ ਫਿਰ ਦੂਰੋਂ ਆਏ ਨੇ ਤੇ ਫੇਰ ਗੁਆਰਾ ਮਾਫੀ ਆਜੋ ਹਰੇ ਵਾਇਸ ਜੀ ਕਾ ਖਾਲਸਾ ਵਾਇਸ ਜੀ ਕੀ ਫਤਿਹ ਜਿਹੜੇ ਇਹ ਨਹੀਂ ਲੰਨਿੰਗਾਂ ਦੇ ਬਾਣਾ ਪਾ ਕੇ ਇਹਨਾਂ ਦੀ ਜਰੂਰ ਗੌਰ ਇਹ ਆਪਣਾ ਸਾਰਿਆਂ ਦਾ ਹੀ ਫਰਜ਼ ਹੈ ਜਿਹੜੇ ਖਰਾਬ ਕਰ